ਮੰਚ ਉੱਤੇ ਸੁਭਾਇਮਾਨ ਵਾਈਸ ਚਾਂਸਲਰ ਸਾਹਿਬ, ਜਿਨ੍ਹਾਂ ਤੋਂ ਮੈਂ ਹਮੇਸ਼ਾ ਹੀ ਪ੍ਰਭਾਵਿਤ ਰਿਹਾ, ਭਾਵੇਂ ਮੈਂ ਦਰਸ਼ਨ ਪਹਿਲੀ ਵਾਰੀ ਕੀਤੇ ਆਹਮੋ ਸਾਹਮਣੇ, ਪ੍ਰੋਫੈਸਰ ਹਰਪਾਲ ਸਿੰਘ ਜੀ ਪੰਨੂ ਸਾਹਿਬ, ਬਾਕੀ ਜਿਤਨੇ ਵੀ ਸਾਡੇ ਸਤਿਕਾਰਯੋਗ ਸੱਜਣ ਬੈਠੇ ਨੇ, ਹਾਜ਼ਰੀਨ, ਮੇਰੀਆਂ ਭੈਣਾਂ, ਬੱਚੀਆਂ, ਬਜ਼ੁਰਗ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਾਹਿਬ ਜੀ ਨੇ ਬਹੁਤ ਹੀ ਡਿਟੇਲ ਦੇ ਵਿੱਚ, ਵਿਸਥਾਰ ਦੇ ਨਾਲ ਬਹੁਤ ਕੁਝ ਸਾਨੂੰ ਦੱਸਿਆ। ਉਹ ਜਦੋਂ ਦੱਸ ਰਹੇ ਸਨ ਤੇ ਮੈਨੂੰ ਨਾਲ ਨਾਲ ਗੁਰਬਾਣੀ ਦੇ ਕੁਝ ਸ਼ਬਦ ਚੇਤੇ ਆ ਰਹੇ ਸੀ। ਉਹਨਾਂ ਨੇ ਅੱਖਰਾਂ ਦੀ ਗੱਲ ਕੀਤੀ ਤਾਂ ਮੈਨੂੰ ਜਪਜੀ ਸਾਹਿਬ ਚੇਤੇ ਆ ਰਿਹਾ ਸੀ, ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ, ਗੀਤ ਗੁਣ ਗਾ। ਅੱਖਰ, ਇਹਨਾਂ ਅੱਖਰਾਂ ਨੇ ਜਿਹੜੀ ਸਭਿਅਤਾ ਘੜੀ, ਇਸ ਸਭਿਅਤਾ ਦੇ ਵਿੱਚ ਸੰਵਾਦ ਵੀ ਹੈ, ਤੇ ਜੇ ਸੰਵਾਦ ਦੇ ਨਾਲ ਕੋਈ ਗੱਲ ਨਹੀਂ ਬਣੀ, ਯੁੱਧ ਹੋਇਆ, ਤਾਂ ਆਪਾਂ ਸਭ ਜਾਣਦੇ ਹਾਂ ਵੀ ਫਿਰ ਵੰਗਾਰ ਦੀ ਚਿੱਠੀ ਵੀ ਜਿਹੜੀ ਹੈ ਉਹ ਅੱਖਰਾਂ ਦੇ ਵਿੱਚ ਲਿਖੀ ਗਈ। ਮੈਂ ਜਦੋਂ ਹਿਸਟਰੀ ਪੜ੍ਹ ਰਿਹਾ ਸੀ, ਜਦੋਂ ਸਿਕੰਦਰ ਆਇਆ, ਉਹਨੂੰ ਮਹਾਨ ਸਿਕੰਦਰ ਕਹਿੰਦੇ ਨੇ, ਉਹਨੇ ਇੱਕ ਚਿੱਠੀ ਲਿਖੀ ਪੋਰਸ ਨੂੰ। ਬਾਕੀ ਸਾਰੇ ਉਹਦੀ ਅਧੀਨਗੀ ਸਵੀਕਾਰ ਕਰ ਗਏ ਸੀ ਤੇ ਪੋਰਸ ਨੂੰ ਆਖਿਆ ਵੀ ਤੂੰ ਵੀ ਮੇਰਾ ਆਣ ਕੇ ਸਵਾਗਤ ਕਰ, ਈਨ ਮੰਨ। ਅੱਗੇ ਉਹ ਪੋਰਸ ਨੇ ਵੀ ਚਿੱਠੀ ਲਿਖੀ, ਅੱਖਰ। ਉਹਨੇ ਆਖਿਆ ਕਿ ਸਵਾਗਤ ਤੇ ਤੇਰਾ ਕਰਾਂਗੇ ਆਪਾਂ, ਪਰ ਕਰਾਂਗੇ ਮੈਦਾਨੇ ਜੰਗ ਦੇ ਵਿੱਚ। ਇੱਕ ਅੱਖਰ ਸਨ ਕਿ ਤੂੰ ਮੰਨ ਜਾ, ਦੂਜੇ ਅੱਖਰਾਂ ਦੇ ਵਿੱਚ ਇਹ ਸੀ ਵੀ ਪੰਜਾਬ ਦੇ ਜਾਏ ਆ, ਇੰਜ ਨਹੀਂ ਮੰਨਦੇ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਜਦੋਂ ਸੰਵਾਦ ਦੀ ਗੱਲ ਕੀਤੀ, ਪ੍ਰੋਫੈਸਰ ਸਾਹਿਬ ਨੇ ਦੱਸ ਹੀ ਦਿੱਤਾ ਵੀ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਚਰਚਾ ਵਾ, ਖੁਦ ਨਾਲ ਹੈ, ਲੁਕਾਈ ਨਾਲ ਹੈ, ਕੁਛ ਵਿਸ਼ੇਸ਼ ਬੰਦਿਆਂ ਨਾਲ। ਬਾਣੀ ਦੇ ਵਿੱਚ ਇੱਕ ਸ਼ਬਦ ਹੈ, ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਤੇ ਹੈਰਾਨੀ ਇਹ ਹੁੰਦੀ, ਥੱਲੇ ਕੀ ਲਿਖਿਆ? ਗੋਰਖ ਪੂਤ ਲੋਹਾ ਰਿਪ ਲੋਹਾ ਰੀਪਾ ਬੋਲੇ, ਜੋਗ ਜੁਗਤ ਬਿਦ ਸਾਈ। ਇਹ ਜੁਗਤੀ ਆ ਜੋਗੀਆਂ ਦੀ। ਪਰ ਉਹਨਾਂ ਚਰਚਾ ਕੀਤੀ ਤੇ ਗੁਰੂ ਸਾਹਿਬ ਨੇ ਉਹਨਾਂ ਦਾ ਪੱਖ ਵੀ ਰੱਖਿਆ, ਪਰ ਆਪਣਾ ਵੀ ਨਾਲ ਹੀ ਦਿੱਤਾ। ਜਦੋਂ ਗੁਰੂ ਸਾਹਿਬ ਕਹਿੰਦੇ ਨੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਵੀ ਸਾਡਾ ਤੇ ਹਾ ਵਾਲਾ ਸਿਧਾਂਤ ਨਹੀਂ, ਬੈਠੇ ਤੇ ਹੈ ਨਾ। ਜਿਹੜਾ ਵੀ ਸਵਾਲ ਹੈ, ਗੁਰੂ ਸਾਹਿਬ ਦਾ ਜਵਾਬ ਵੀ ਹੈ। ਇਹ ਸੰਵਾਦ ਹੈ ਜਿਹੜਾ ਗੁਰੂ ਸਾਹਿਬ ਨੇ ਕੀਤਾ। ਤੇ ਗੁਰੂ ਸਾਹਿਬ ਦੇ ਨਾਲ ਹੀ ਜਦੋਂ ਆਪਾਂ ਭਗਤ ਬਾਣੀ ਪੜ੍ਹਦੇ ਹਾਂ, ਭਗਤ ਨਾਮਦੇਵ ਜੀ ਦੇ ਘਰੇ ਭਗਤ ਤਰਲੋਚਨ ਜੀ ਆਉਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਲੋਕ ਨੇ, ਦੋਨੋਂ ਇਕੱਠੇ ਨੇ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਇਲੋ RAM ਨਾ ਲਾਵੋ ਚੀਤ। ਕਿ ਨਾਮਦੇਵ, ਤੂੰ ਤੇ ਕੱਪੜੇ ਰੰਗੀ ਜਾਂਦਾ, ਭਗਤੀ ਕਦੋਂ ਕਰਦਾ, ਬੰਦਗੀ ਕਦੋਂ ਕਰਦਾ, ਤੇਰਾ ਤੇ ਜਨਮ ਵਿਅਰਥ ਹੈ। ਇਹ ਸੰਵਾਦ ਹੀ ਹੈ ਨਾ। ਅੱਗਿਓਂ ਭਗਤ ਨਾਮਦੇਵ ਜੀ ਦਾ ਜਵਾਬ ਹੈ, ਦੋ ਭਗਤਾਂ ਦੀ ਗੱਲਬਾਤ ਹੈ ਤੇ ਲਿਖ ਕੌਣ ਰਹੇ ਨੇ? ਭਗਤ ਕਬੀਰ ਜੀ। ਤਿੰਨੇ ਸੰਵਾਦ ਕਰ ਰਹੇ ਨੇ, ਆਪਾਂ ਇਹ ਕਹਿ ਸਕਦੇ। ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਤਰਲੋਚਨ ਜੀ, ਕੀ ਹੋ ਗਿਆ? ਮੈਂ ਕੱਪੜੇ ਰੰਗੀ ਜਾਨਾ, ਮੈਨੂੰ ਤੇ ਇਹ ਸਮਝ ਪਈ ਹੈ ਵੀ ਆਪਾਂ ਕੰਮ ਕਾਰ ਕਰਦਿਆਂ ਵੀ ਰੱਬ ਨੂੰ ਚੇਤੇ ਕਰ ਸਕਦੇ ਹਾਂ। ਇਹ ਵੀ ਇੱਕ ਸੰਵਾਦ ਦਾ ਪੱਖ ਹੈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਪਾਤਸ਼ਾਹ ਨੇ ਬਾਣੀ ਦਰਜ ਕੀਤੀ, ਇਹ ਗੱਲ ਠੀਕ ਹੈ, ਸਾਰੀ ਗੁਰਬਾਣੀ ਧੁਰ ਦਰਗਾਹੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਦੂਰ ਕਰਦੀ ਹੈ ਬਾਣੀ, ਭਾਵੇਂ ਭਗਤਾਂ ਦੀ ਹੈ, ਭਾਵੇਂ ਭੱਟ ਸਾਹਿਬਾਨਾਂ ਦੀ ਹੈ, ਗੁਰਸਿੱਖਾਂ ਦੀ ਹੈ ਜਾਂ ਗੁਰੂਆਂ ਦੀ ਹੈ। ਪਰ ਉਸ ਵੇਲੇ ਕਾਹਨਾ, ਪੀਲੂ, ਛੱਜੂ, ਸ਼ਾਹ ਹੁਸੈਨ ਇਹ ਵੀ ਆਏ ਵੀ ਸਾਡੀ ਵੀ ਕੋਈ ਬਾਣੀ ਤੁਸੀਂ ਦਰਜ ਕਰੋ, ਤੇ ਗੁਰੂ ਸਾਹਿਬ ਨੇ ਉਹਨਾਂ ਦਾ ਪੱਖ ਸੁਣਿਆ।
ਅੱਜ ਸਾਡੇ ਵਿੱਚ ਸੁਣਨ ਸ਼ਕਤੀ ਘਟ ਰਹੀ ਹੈ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇੱਕ ਦੂਜੇ ਦੇ ਨਾਲ ਵਿਚਾਰ ਆਦਾਨ ਪ੍ਰਦਾਨ ਕਰਕੇ, ਚਰਚਾ ਕਰਕੇ ਜਿਨ੍ਹਾਂ ਦਾ ਹੱਲ ਨਿਕਲ ਸਕਦਾ ਹੈ। ਅੱਜ ਆਪਾਂ ਸੱਭਿਅਕ ਸਮਾਜ ਕਹਿੰਦੇ ਆ, ਬੜਾ ਅਗਾਂਹ ਵਧੂ ਵੀ ਲੋਕ ਕਹਿੰਦੇ ਨੇ, ਪਰ ਇਹਦੇ ਵਿੱਚ ਇੱਕ ਦੂਜੇ ਦੀ ਗੱਲ ਸੁਣਨ ਲਈ ਬਹੁਤੇ ਤਿਆਰ ਨਹੀਂ ਨੇ। ਹਰ ਬੰਦਾ ਇਹ ਆਖਦਾ ਕਿ ਜੋ ਮੈਂ ਕਹਿ ਰਿਹਾ ਇਹੀ ਆਖਰੀ ਸੱਚ ਹੈ, ਔਰ ਇਹਦੇ ਤੋਂ ਅੱਗੇ ਉਹ ਦੂਜੇ ਦੀ ਗੱਲ ਨਹੀਂ ਸੁਣਦਾ। ਔਰ ਕਿੱਡੀ ਵੱਡੀ ਉਦਾਹਰਣ ਹੈ ਸਾਡੇ ਸਾਹਮਣੇ ਕਿ ਗੁਰੂ ਸਾਹਿਬ ਨੇ ਕਾਨੇ ਦੀ ਵੀ ਗੱਲ ਸੁਣੀ, ਪੀਲੂ ਦੀ ਵੀ ਸੁਣੀ, ਸ਼ਾਹ ਹੁਸੈਨ ਦੀ ਵੀ ਸੁਣੀ, ਪਰ ਉਹਨਾਂ ਦੀਆਂ ਗੱਲਾਂ ਦੇ ਵਿੱਚ ਉਹ ਰੂਹਾਨੀਅਤ ਨਹੀਂ ਹੈ, ਉਹ ਅਗੰਮੀ ਜਲੌ ਨਹੀਂ ਹੈ। ਤਾਂ ਗੁਰੂ ਸਾਹਿਬ ਨੇ ਜਦੋਂ ਸੁਣਿਆ, ਇੱਕ ਨੇ ਆਖਿਆ ਵੀ ਉਹੀ ਰੇ ਮੈਂ ਉਹੀ ਰੇ ਜਾ ਕੋ ਵੇਦ ਪੁਰਾਣ ਜਸ ਗਾਵੇ। ਗੁਰੂ ਨੇ ਆਖਿਆ ਵੀ ਸਾਡੇ ਤੇ ਇਹ ਹੈਗਾ ਕਿ ਪਰਮਾਤਮਾ ਦੇ ਨਾਲ ਜੁੜਨਾ ਹੈ, ਅਸੀਂ ਉਹਦੀ ਪੈਦਾ ਕੀਤੀ ਇੱਕ ਅੰਸ਼ ਹੈ, ਇੱਥੇ ਤੁਸੀਂ ਹੰਕਾਰ ਦੀ ਗੱਲ ਕੀਤੀ। ਉਹਨਾਂ ਦੇ ਵਿੱਚੋਂ ਇੱਕ ਇੱਕ ਗੱਲ ਬੜੀ ਉੱਥੇ ਨੋਟ ਵਾਲੀ ਸੀ। ਜਦੋਂ ਸਾਰਿਆਂ ਦੀਆਂ ਗੱਲਾਂ ਸੁਣ ਲਈਆਂ, ਇੱਕ ਨੇ ਆਖਿਆ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾ ਵੇ ਅੜਿਆ। ਉਹਨੇ ਕਿਹਾ ਚੁੱਪ ਰਹਿਣਾ ਹੀ ਚੰਗਾ, ਨਾਲੇ ਤੁਰ ਪਿਆ। ਤੇ ਗੁਰੂ ਸਾਹਿਬ ਦਾ ਕੀ ਜਵਾਬ ਸੀ? ਇਹ ਸਿੱਖੀ ਦਾ ਬੜਾ ਵੱਡਾ ਸਿਧਾਂਤ ਹੈ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਵੀ ਜਿੰਨਾ ਚਿਰ ਤੱਕ ਸੰਸਾਰ ਦੇ ਵਿੱਚ ਆ, ਸੁਣਨਾ ਵੀ ਆ ਤੇ ਕਹਿਣਾ ਵੀ ਸ਼ਬਦਾਂ ਦੇ ਨਾਲ। ਸ਼ਬਦ ਕੰਨਾਂ ਰਾਹੀਂ ਸੁਣਦੇ ਆ, ਸ਼ਬਦ ਜ਼ੁਬਾਨ ਰਾਹੀਂ ਬੋਲਦੇ ਆ। ਜੇ ਸੁਣਾਂਗੇ ਤੇ ਕਵਾਂਗੇ। ਜਿਵੇਂ ਪ੍ਰੋਫੈਸਰ ਸਾਹਿਬ ਕਹਿ ਰਹੇ ਸੀ ਨਾ ਵੀ ਉਹ ਜੇਲ੍ਹ ਦੇ ਵਿੱਚ ਕਿੱਡੀ ਵੱਡੀ ਗੱਲ ਹੈ, ਅੱਖਰ ਉਹਨਾਂ ਤੱਕ ਪਹੁੰਚਦੇ ਰਹਿਣ ਜਿਸ ਵਿੱਚ ਮੂੰਗਫਲੀ ਪਾਈ ਸੀ ਸਿਪਾਹੀਆਂ ਨੇ, ਉਹ ਅਖਬਾਰ ਹੀ ਪੜ੍ਹਦੇ ਰਹੇ। ਕੀ ਜਜ਼ਬਾ ਵਾ ਕਿ ਗਿਆਨ, ਅੱਖਰ, ਸਮਝ ਉਹ ਰੁਕਣੀ ਥੋੜਾ ਚਾਹੀਦੀ ਹੈ। ਜੇ ਰੁਕ ਗਈ ਤੇ ਅਸੀਂ ਅੱਗੇ ਕਿਵੇਂ ਵਧਾਂਗੇ? ਮੈਨੂੰ ਆਪਣੇ ਬਚਪਨ ਦਾ ਚੇਤਾ ਹੈ, ਮੈਨੂੰ ਰੇਡੀਓ ਦਾ ਬੜਾ ਸ਼ੌਂਕ ਸੀ ਤੇ ਪੈਸੇ ਨਹੀਂ ਸੀ।
ਮੈਂ ਮੱਝਾਂ ਚਾਰਨ ਜਦੋਂ ਜਾਣਾ ਤੇ ਉਹ ਅਖਬਾਰਾਂ ਖਬੂਰਾਂ ਆਮ ਕਰਕੇ ਡਿੱਗੀਆਂ ਹੁੰਦੀਆਂ ਵਾ, ਉਹ ਚੁੱਕ ਕੇ ਤੇ ਪੜ੍ਹਨੀਆਂ। ਛਿੱਟੇ ਇਕੱਠੇ ਕੀਤੇ ਕਣਕ ਦੇ, ਉਹ ਜਦੋਂ ਕਣਕ ਉਹ ਵੱਢ ਵੁੱਢ ਲੈਂਦੇ, ਹੁਣ ਤੇ ਮਸ਼ੀਨਾਂ ਫੇਰਨ ਲੱਗ ਪਏ, ਉਦੋਂ ਹੱਥ ਨਾਲ ਹੀ ਕਰਦੇ ਸੀ। ਇਹ ਤਕਰੀਬਨ ਗੱਲ ਦੋ ਹਜ਼ਾਰ ਦੀ ਹੈ। ਤੇ ਸੌ ਕੁ ਰੁਪਈਆ ਬਣਿਆ ਤੇ ਮੈਂ ਉਹਦਾ ਰੇਡੀਓ ਲਿਆਂਦਾ। ਆਧੁਨਿਕ ਹੈ, ਠੀਕ ਹੈ, ਕਿਤਾਬ ਦਾ ਮੁਕਾਬਲਾ ਰੇਡੀਓ ਕਦੀ ਨਹੀਂ ਕਰ ਸਕਦਾ, ਪਰ ਮੈਨੂੰ ਉਦੋਂ ਕਿੰਨੀ ਕੁ ਸਮਝ ਹੈ। ਇੰਨਾ ਕੀ ਹੁੰਦਾ ਸੀ ਵੀ ਦਰਬਾਰ ਸਾਹਿਬ ਤੋਂ ਕੀਰਤਨ ਆਉਂਦਾ ਸਵੇਰੇ ਤੇ ਆਪਣੇ ਘਰ ਦੇ ਵਿੱਚ ਜਦੋਂ ਰੇਡੀਓ ਚੱਲੂਗਾ, ਗੁਰੂ ਦੀ ਬਾਣੀ, ਆਨੰਦ ਆਉਣਾ। ਖਬਰਾਂ ਸੁਣਨ ਦਾ ਸ਼ੌਂਕ ਸੀ। ਗਿਆਨ ਸਾਨੂੰ ਜਿੱਥੋਂ ਵੀ ਮਿਲੇ ਉਹ ਲੈ ਲੈਣਾ ਚਾਹੀਦਾ ਹੈ। ਗਿਆਨ ਹੋਵੇਗਾ ਤੇ ਬੋਲਾਂਗੇ। ਹਾਂ, ਇਹ ਗੱਲ ਠੀਕ ਹੈ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਗਿਆਨ ਲੈ ਲਿਆ, ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਨਾ ਜਾਂ ਸਮਝ ਲਿਆ, ਉਹਦੇ ਜੀਵਨ ਦੇ ਵਿੱਚ ਸਥਿਰਤਾ ਆ ਗਈ, ਉਹਦੇ ਜੀਵਨ ਦੇ ਵਿੱਚ ਟਿਕਾਅ ਆ ਗਿਆ, ਆਨੰਦ ਆ ਗਿਆ। ਇਹ ਵੀ ਇੱਕ ਸੰਵਾਦ ਦਾ ਹੀ ਹਿੱਸਾ ਸੀ ਕਿ ਗੁਰੂ ਪਾਤਸ਼ਾਹ ਨੇ ਤਿਉਹਾਰਾਂ ਦੀ ਰੂਪ ਰੇਖਾ ਬਦਲੀ। ਹੋਲੀ ਤੇ ਪਹਿਲਾਂ ਵੀ ਮਨਾਈ ਜਾਂਦੀ ਸੀ, ਜਿਨ੍ਹਾਂ ਦੀ ਹੈ ਮੁਬਾਰਕ ਹੈ, ਪਰ ਗੁਰੂ ਨੇ ਹੋਲਾ ਮਹੱਲਾ, ਹੋਲਗੜ੍ਹ ਸਾਹਿਬ ਹੈ, ਅਨੰਦਪੁਰ ਸਾਹਿਬ, ਦੋ ਜਥੇ ਤਿਆਰ ਕਰਨੇ, ਉਹਨਾਂ ਦਾ ਆਪਸ ਵਿੱਚ ਯੁੱਧ ਕਰਾਉਣਾ, ਹਥਿਆਰ ਖੜਕਣੇ, ਤੇਗਾਂ ਖੜਕਣੀਆਂ, ਜਿਹੜੇ ਜਿੱਤਣੇ ਉਹਨਾਂ ਨੂੰ ਪਾਤਸ਼ਾਹ ਨੇ ਰਹਿਮਤਾਂ ਦੇਣੀਆਂ, ਦੂਜਿਆਂ ਨੂੰ ਵੀ ਸ਼ਾਬਾਸ਼ ਦੇਣੀ ਕਿ ਖੂਬ ਲੜੇ। ਹੋਲੇ ਮਹੱਲੇ ਨੇ ਸਾਡੇ ਅੰਦਰ ਉਹ ਜਜ਼ਬਾ ਭਰਿਆ ਜਿਹੜਾ ਜਜ਼ਬਾ ਵੈਸੇ ਪਹਿਲਾਂ ਹੀ ਬਾਣੀ ਦੇ ਵਿੱਚ ਹੈ। ਮੈਂ ਇਹ ਬਹੁਤ ਵਾਰੀ ਕਹਿਣਾ ਹੁੰਦਾ, ਇਹ ਗੁਰ ਗੁਰਵਾਕ ਹੈ, ਜੋ ਤੋਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਗੁਰੂ ਨਾਨਕ ਪਾਤਸ਼ਾਹ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਇਹ ਵਾਕ ਪਹਿਲਾਂ ਹੀ ਹੈ। ਪ੍ਰੋਫੈਸਰ ਸਾਹਿਬ ਨੇ ਪੰਜਾਂ ਪਿਆਰਿਆਂ ਦਾ ਜ਼ਿਕਰ ਕੀਤਾ ਸੀ। ਜਾਓ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਾਣ ਮੁਥਾਜੀ। ਗੁਰੂ ਕੋਲ ਆਉਣਾ ਹੈ, ਪ੍ਰੇਮ ਦੀ ਖੇਡ ਖੇਡਣੀ ਹੈ। ਸਿਰ ਸਿਰ ਦੇਣ ਦਾ ਮਤਲਬ ਇਹ ਵੀ ਹੈ, ਆਪਣੀ ਮੱਤ ਛੱਡੋ, ਗੁਰੂ ਦੀ ਮੱਤ ਲਓ। ਤੇ ਸਾਡੇ ਸਿੱਧਾ ਵੀ ਮਤਲਬ ਹੈ ਸਿਰ ਦੇ ਹੀ ਦੋ।
ਪੰਜਾਂ ਨੇ ਦੇ ਹੀ ਦਿੱਤੇ ਨਾ, ਪੰਜ ਪਿਆਰਿਆਂ ਨੇ ਸਿਰ ਦਿੱਤੇ ਨੇ। ਤੇ ਫੇਰ ਜਿਵੇਂ ਪ੍ਰੋਫੈਸਰ ਸਾਹਿਬ ਕਹਿ ਰਹੇ ਸੀ, ਗੁਰੂ ਵੀ ਆਖ ਰਹੇ ਨੇ ਕਿ ਮੈਨੂੰ ਵੀ ਆਪਣੇ ਵਰਗਾ ਬਣਾਓ। ਆਪੇ ਗੁਰ ਚੇਲਾ ਦਾ ਜੋ ਸਾਡਾ ਸਿਧਾਂਤ ਹੈ। ਤਾਂ ਜਿਹੜਾ ਹੋਲਾ ਮਹੱਲਾ ਹੈ, ਇਹ ਗੁਰੂ ਨਾਨਕ ਪਾਤਸ਼ਾਹ ਨੇ ਜੋ ਸ਼ੁਰੂਆਤ ਕੀਤੀ ਉਹਦਾ ਇੱਕ ਪ੍ਰਤੱਖ ਰੂਪ ਹੈ, ਜਿੱਥੇ ਸਾਡੇ ਵਿੱਚ ਜੋਸ਼, ਸਾਡੇ ਵਿੱਚ ਜਜ਼ਬਾ, ਸਾਡੇ ਵਿੱਚ ਯੁਰਤ ਭਰੀ ਗਈ। ਤਿਉਹਾਰ ਵੀ ਐਸੇ ਦਿੱਤੇ ਜਿਹਦੇ ਨਾਲ ਸਾਡੇ ਅੰਦਰ ਜੋਸ਼ ਆਉਣਾ ਹੈ, ਜਜ਼ਬਾ ਆਉਣਾ ਹੈ, ਸਾਡੇ ਅੰਦਰ ਯੁਰਤ ਆਉਣੀ ਹੈ। ਔਰ ਇਸੇ ਯੁਰਤ ਨੇ ਕਮਾਲ ਕੀਤੀ ਔਰ ਬੇਪਨਾਹ ਕਮਾਲ ਸੀ ਇਹ, ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਸੀ ਇਹ ਹਿੰਦੁਸਤਾਨ ਦੇ ਵਿੱਚ ਇੱਕ ਵਾਰੀ ਵੜ ਜਾਣ, ਲੁੱਟ ਲੈਣ, ਪੁੱਟ ਲੈਣ, ਕੁੱਟ ਲੈਣ, ਇਹਨਾਂ ਦੇ ਅੱਗੇ ਕੌਣ ਬੋਲ ਸਕਦਾ ਹੈ? ਸਭ ਤੋਂ ਪਹਿਲਾਂ ਜਿਵੇਂ ਪ੍ਰੋਫੈਸਰ ਸਾਹਿਬ ਨੇ ਆਖਿਆ ਨਾ, ਬਾਬਰ ਦਾ ਜ਼ਿਕਰ ਕੀਤਾ ਹੈ, ਬੋਲੇ ਨੇ ਪਹਿਲਾਂ ਸਭ ਤੋਂ ਗੁਰੂ ਨਾਨਕ ਪਾਤਸ਼ਾਹ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸੰਵਾਦ ਹੈ ਨਾ ਭਾਈ ਲਾਲੋ ਦੇ ਨਾਲ ਤੇ ਗੱਲਬਾਤ ਹੈ, ਤੇ ਜਿਗਰ ਬਾਬਰ ਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਆਵਾਜ਼ ਚੁੱਕੀ ਤੇ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸਿੰਘਾਂ ਦੇ ਰੂਪ ਦੇ ਵਿੱਚ ਇਹ ਜਿਹੜੇ ਹਮਲਾਵਰ ਆਉਂਦੇ ਸੀ ਦਾਰਾ ਖੈਬਰ ਦੇ ਰਾਹੀਂ, ਇਹਨਾਂ ਦਾ ਫਿਰ ਪੱਕਾ ਹੀ ਲਾਂਘਾ ਜਿਹੜਾ ਸੀ ਉਹ ਬੰਦ ਕਰ ਦਿੱਤਾ। ਇਹ ਕਮਾਲ ਸੀ ਇਸ ਸ਼ਮਸ਼ੀਰ ਦਾ ਜਿਹੜੀ ਸਾਨੂੰ ਗੁਰੂ ਨੇ ਫੜਾਈ। ਸਾਡਾ ਸਿਧਾਂਤ ਬੜਾ ਸਿੱਧਾ ਤੇ ਸਪਸ਼ਟ ਹੈ, ਇਹਦੇ 'ਚ ਕੋਈ ਹੇਰ ਫੇਰ ਨਹੀਂ। ਚੂੰ ਕਾਰ ਅਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਪਹਿਲਾਂ ਗੱਲਬਾਤ ਹੀ ਹੈ, ਪਹਾੜੀ ਰਾਜਿਆਂ ਦੇ ਨਾਲ ਵੀ ਤੇ ਪਾਤਸ਼ਾਹ ਨੇ ਗੱਲਬਾਤ ਕੀਤੀ ਹੈ ਨਾ। ਔਰ ਫੇਰ ਵੇਖੋ ਸੰਵਾਦ, ਪਾਤਸ਼ਾਹ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸ਼ਮਸ਼ੀਰਾਂ ਖੂਬ ਖੜਕੀਆਂ ਤੇ ਖੂਬ ਗੁਰੂ ਕੇ ਲਾਲ ਤੇ ਗੁਰੂ ਕੇ ਸਿੰਘ ਲੜੇ, ਪਰ ਫੇਰ ਸੱਚੇ ਪਾਤਸ਼ਾਹ ਨੇ ਕਲਮ ਚੁੱਕੀ ਤੇ ਔਰੰਗਜ਼ੇਬ ਵੱਲ ਕੀ ਲਿਖਿਆ? ਜ਼ਫਰਨਾਮਾ। ਗੱਲ ਫੇਰ ਸੰਵਾਦ ਤੇ ਆਈ, ਜਿਸ ਜ਼ਫਰਨਾਮੇ ਨੂੰ ਪੜ੍ਹ ਕੇ ਆਖਦੇ ਨੇ ਕਿ ਔਰੰਗਜ਼ੇਬ ਅੰਦਰੋਂ ਹਾਰ ਗਿਆ ਸੀ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ, ਇਹ ਦੋਨੋਂ ਹੀ ਜ਼ਰੂਰੀ ਸਾਡੇ ਵਿਕਾਸ ਲਈ, ਸਾਡੀ ਚੜ੍ਹਦੀ ਕਲਾ ਲਈ। ਆਪਾਂ ਸੰਵਾਦ ਦਾ ਪੱਖ ਕਦੀ ਛੱਡਣਾ ਹੀ ਨਹੀਂ। ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਤੇ ਵੇਖੋ, ਪ੍ਰੋਫੈਸਰ ਸਾਹਿਬ ਤੋਂ ਪਰੇ ਦੀ ਮੈਂ ਗੱਲ ਨਹੀਂ ਕਰ ਸਕਦਾ, ਉਹਨਾਂ ਨੇ ਸਾਰਾ ਦੱਸ ਹੀ ਦਿੱਤਾ ਵੀ ਆਪ ਨਾਲ, ਦੂਜੇ ਨਾਲ, ਕਿਸੇ ਹੋਰ ਨਾਲ ਵਿਚਾਰ ਹੈ, ਚਰਚਾ ਹੈ।
ਇਹ ਚਰਚਾ ਦਾ ਦੌਰ ਕਦੀ ਰੁਕਦਾ ਵੀ ਨਹੀਂ ਹੈ। ਪਰ ਜੇ ਆਪਾਂ ਧਿਆਨ ਦੇ ਨਾਲ ਗੁਰਬਾਣੀ ਨੂੰ, ਭਾਈ ਗੁਰਦਾਸ ਜੀ ਦੀ ਰਚਨਾ ਦੇ ਵਿੱਚ ਕਿੰਨਾ ਸੰਵਾਦ ਹੈ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ, ਫਿਰ ਕਲਗੀਧਰ ਪਾਤਸ਼ਾਹ ਦੀ, ਤਾਂ ਇਹ ਸਾਰੀਆਂ ਸਾਡੇ ਲਈ ਸੇਧਾਂ ਨੇ। ਅਸੀਂ ਵਿਦਿਆਰਥੀ ਜੀਵਨ ਦੇ ਵਿੱਚ ਆ, ਕਈ ਸਾਡੇ ਪ੍ਰੋਫੈਸਰ ਸਾਹਿਬ ਨੇ, ਭਾਵੇਂ ਮੈਂ ਖੁਦ ਵਾਂ ਸਿੱਖ। ਅਸੀਂ ਕੀ ਹਾਂ? ਸਿੱਖ। ਸਿੱਖ ਸ਼ਬਦ ਆਪਣੇ ਆਪ ਦੇ ਵਿੱਚ ਹੀ ਸੰਵਾਦ ਦੀ ਗੱਲ ਰੱਖਦਾ ਕਿ ਅਸੀਂ ਸਿੱਖ ਰਹੇ ਹਾਂ, ਸਿੱਖ ਦੇ ਹੀ ਰਹਾਂਗੇ ਜਿੰਨਾ ਚਿਰ ਤੱਕ ਸਾਡੀ ਜ਼ਿੰਦਗੀ ਰਵੇਗੀ। ਵਿਚਾਰਾਂ ਕਰਦਿਆਂ ਕਈ ਗਲਤੀਆਂ, ਕਈ ਭੁੱਲਾਂ ਗੁਰਬਾਣੀ ਦੇ ਉਚਾਰਨ ਵਿੱਚ ਭੁੱਲਾਂ ਹੋ ਸਕਦੀਆਂ ਨੇ। ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਪੰਨੂ ਸਾਹਿਬ ਬੋਲ ਪੈਣ, ਉੱਥੇ ਬੋਲਣਾ ਬੜਾ ਮੁਸ਼ਕਲ ਹੈ, ਬੜਾ ਔਖਾ ਹੈ। ਉਹਨਾਂ ਦੇ ਸ਼ਬਦ ਬੜੇ ਭਾਰੇ ਆ ਤੇ ਬੜੇ ਵੱਡੇ ਆ। ਅਸੀਂ ਤੇ ਇਹਨਾਂ ਨੂੰ ਸੁਣਿਆ ਵਾ ਤੇ ਕੋਸ਼ਿਸ਼ ਕਰਾਂਗੇ ਅੱਗੇ ਵੀ ਸੁਣਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।